ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਪੈਂਦੀ ਤੇ ਜ਼ਿਲ੍ਹਾ ਪੈਂਦਾ ਜੀ ਮੋਗਾ। ਜਦੋਂ ਬਾਘਾ ਪੁਰਾਣਾ ਤੋਂ ਆਪਾਂ ਮੋਗਾ ਮੁੱਦਕੀ ਨੂੰ ਜਾਂਦੇ ਆ, ਸੌਰੀ, ਉਧਰ ਮੁੱਦਕੀ ਵਾਲੀ ਤੇ ਬਾਘੇ ਪੁਰਾਣੇ ਸੰਨ ਚ ਰਹਿ ਜਾਂਦਾ ਪਿੰਡ ਇਹ। ਬਾਘੇ ਪੁਰਾਣੇ ਤੋਂ ਸੱਤ ਕਿਲੋਮੀਟਰ ਆ ਤੇ ਮੁੱਦਕੀ ਤੋਂ ਪੰਦਰਾਂ ਕਿਲੋਮੀਟਰ ਆ। ਮੇਨ ਰੋਡ ਤੇ ਪਿੰਡ ਰਹਿ ਜਾਂਦਾ ਵਾ। ਸ਼ਰਨੇ ਬਰਾੜ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ ਜੀ। ਚੈਨਲ ਨੂੰ ਸਾਰੇ ਵੀ ਸਬਸਕ੍ਰਾਈਬ ਕਰ ਦਿਓ, ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆਏ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣੀ ਆ। ਆਜੋ ਬਾਈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸ ਦੀ ਬਾਈ ਕਿਹੜਾ।
ਨਾਮ ਸ਼ਰਨਾ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਆ ਬਾਈ, ਦੋ ਵਹਿੜਾਂ ਅੱਜ?
ਹਾਂਜੀ, ਦੋ ਵਹਿੜਾਂ ਜੀ। ਇਹਨੂੰ ਬਾਈ ਸੱਤਵਾਂ ਮਹੀਨਾ ਸਟਾਰਟ ਆ ਤੇ ਸੱਤ ਤੋਂ ਅੱਠ ਦੇ ਵਿੱਚ ਦੁੱਧ ਪੂਰਾ ਐਨ ਤੋਲਮਾ।
ਠੀਕ ਆ ਜੀ। ਠੀਕ ਆ, ਦੋ ਟਾਈਮ ਚੋਲੇ ਅਗਲਾ।
ਬੰਦ ਚਾਰ ਟਾਈਮ ਚੋਲੇ, ਡਾਕਟਰ ਆਪਦਾ ਲਿਆ ਕੇ ਚੈੱਕ ਕਰਾ ਲਓ।
ਠੀਕ ਆ ਜੀ। ਤੋਕੜ ਗੱਭਣ ਚੈੱਕ ਪਾਸ ਆ?
ਚੈੱਕ ਪਾਸ ਆ ਜੀ।
ਤੋਰੀ ਮਾੜੀ ਜੀ। ਲਓ ਦੋਸਤੋ, ਕੱਦ ਕਾਠ ਚੰਗਾ, ਵਜਨ ਬਹੁਤ ਆ। ਸੱਤਵਾਂ ਸਟਾਰਟ ਕਿ ਅੱਠਵਾਂ?
ਸੱਤਵਾਂ ਬਾਈ, ਸੱਤਵਾਂ।
ਸੱਤਵਾਂ ਮਹੀਨਾ ਸਟਾਰਟ ਆ, ਛੇਆਂ ਦੀ ਕੰਪਲੀਟ ਆ ਇਹ।
ਹਾਂ
ਦੁੱਧ ਵੀ ਸੱਤ ਤੋਂ ਅੱਠ ਕਿਲੋ ਹੀ ਆ ਥੱਲੇ ਇਹਦੇ। ਸੋਹਣੀ ਵਹਿੜ ਆ, ਕ੍ਰੋਸ ਅੰਗ ਆ ਵੀ ਗਾਂਹ ਗਰਮੀ ਆ ਰਹੀ ਆ, ਗਰਮੀ ਤਕਰੀਬਨ ਆ ਹੀ ਗਈ ਆ, ਬਸ ਦਸ ਪੰਦਰਾਂ ਦਿਨ ਦੀ ਗਰਮੀ ਰਹਿ ਗਈ ਹੈਗੀ। ਦੁੱਧ ਦੇਊਗੀ ਮੱਝਾਂ ਵਰਗਾ, ਘੋੜੀ ਵਰਗੀ ਆ। ਦੂਜਾ ਸੂਆ ਬਾਈ?
ਹਾਂ ਹਾਂ ਬਈ, ਦੂਜਾ ਸੂਆ।
ਦੂਜੇ ਸੂਏ ਲਈ ਗੱਭਣ ਆ, ਪਹਿਲਾ ਸੂਈ ਵੀ ਆ। ਸਮਾਂ ਨੋਟ ਕਰ ਲਓ ਵੀਡੀਓ ਬਣਾਉਣ ਦਾ ਤੁਸੀਂ। ਹਜੇ ਦੋ ਸੌ ਦਸ ਕੁ ਵੱਜਦੇ ਆਗੇ। ਜੇ ਇਹੀ ਵੀਡੀਓ ਸ਼ਾਮ ਨੂੰ ਬਣਦੀ ਤਾਂ ਹਵਾਨਾ ਦੁੱਧ ਨਾਲ ਭਰਿਆ ਹੋਣਾ ਸੀਗਾ ਇਹਦਾ। ਠੰਡੀ ਸੀਲ ਫੁੱਲ ਆ ਗਈ। ਇਹ ਥੋੜ੍ਹਾ ਤੁਹਾਨੂੰ ਪਤਾ ਵੀ ਨਵਾਂ ਹਾਣ ਕਰਕੇ ਭੱਜ ਭੁੱਜ ਫਿਰ ਕਰਨਾ ਹੀ ਆ। ਦੇਖੋ, ਠੰਡੀ ਸੀਲ ਆ ਜਮਾਂ, ਕੋਈ ਉਹੋ ਜਿਹੀ ਗੱਲ ਹੀ ਨਹੀਂ ਗੀ। ਕਿੰਨੇ ਦੇ ਦੇਣੀ ਬਾਈ ਤੋਕੜ ਗੱਭਣ ਫਿਰ ਇਹ?
ਆਪਾਂ ਪੈਂਤੀ ਹਜ਼ਾਰ ਦੀ ਦੇ ਦਾਂਗੇ ਬਈ।
ਛੋਟ ਛੱਪਾ ਕੋਈ
ਹਾਂ, ਕਰ ਦਿਆਂਗੇ, ਖੁੱਲਾ ਵਧੀਆ ਕਰ ਦਿਆਂਗੇ।
ਠੀਕ ਆ। ਲਓ ਦੋਸਤੋ ਬਈ, ਪੈਂਤੀ ਹਜ਼ਾਰ ਡਿਮਾਂਡ ਆ, ਵਿੱਚੋਂ ਤੁਹਾਡਾ ਖੁੱਲਾ ਮਾਣ ਤਾਣ ਹੋ ਜਾਊਗਾ। ਖੁੱਲੇ ਦਾ ਮਤਲਬ ਐ ਨਹੀਂ ਹੁੰਦਾ ਜੇ ਪੈਂਤੀ ਤੋਂ ਪੱਚੀ ਹਜ਼ਾਰ ਦੇ ਦੂਗਾ ਬਾਈ, ਵਿੱਚੋਂ ਐ ਚਲੋ ਕੋਈ ਹਜ਼ਾਰ ਖੰਡ ਕੋਈ ਪੰਦਰਾਂ ਸੌ ਪੰਜ ਸੌ ਦਾ ਮਾਣ ਤਾਣ ਹੋ ਜਾਂਦਾ ਹੁੰਦਾ ਵਾ। ਸੋ ਜੇ ਤੁਸੀਂ ਲਾਉਣਾ ਬਾਈ ਨਾਲ ਗੱਲਬਾਤ ਕਰ, ਸੱਤ ਅੱਠ ਕਿਲੋ ਦੁੱਧ ਆ, ਸੱਤਾਂ ਛੇਆਂ ਦੀ ਕੰਪਲੀਟ, ਸੱਤਵਾਂ ਦੀ ਚੈੱਕ ਕਰਾ ਕੇ ਤੁਸੀਂ ਆਪਦੀ ਇਹ ਲੈ ਜਾਣੀ ਆ। ਨੌ ਵੱਜ ਕੇ ਸਤਵੰਜਾ ਮਿੰਟ ਹੋ ਗਏ ਆ, ਉਹੀ ਦਸ ਵੱਜਦੇ ਆ। ਦੋ ਨੰਬਰ ਤੇ ਆ ਜਾ ਬਾਈ।
ਇਹਦਾ ਬਈ ਦੂਜਾ ਸੂਆ ਤੇ ਦੁੱਧੋਂ ਡਰਾਈ ਕਰਤੀ ਆ।
ਠੀਕ ਆ ਜੀ। ਠੀਕ ਆ ਜੀ।
ਨੌ ਤਰੀਕ ਨੂੰ, ਬਾਰਾਂ ਤਰੀਕ ਨੂੰ ਸੌਰੀ, ਇਹਨੂੰ ਨੌਵਾਂ ਮਹੀਨਾ ਸਟਾਰਟ ਆ।
ਕੱਲ ਨੂੰ ਹੀ?
ਹਾਂ, ਕੱਲ ਨੂੰ।
ਅੱਜ ਗਿਆਰਾਂ ਹੋ ਗਈ।
ਹਾਂਜੀ ਹਾਂਜੀ।
ਠੀਕ ਆ, ਤੋਰ ਲਈ। ਲਓ ਜੀ ਦੋਸਤੋ, ਜਰਸੀ ਬਰੀਡ ਆ ਗਈ, ਦੁੱਧੋਂ ਡਰਾਈ ਹੈ। ਹੁਣ ਪਤਾ ਮਹੀਨੇ ਦਾ ਇਹ ਇੱਕ ਇਹਦਾ ਸੂਣ ਚ ਦਾ ਡਰਾਈ ਤਾਂ ਹੋਣੀ ਹੀ ਹੋਣੀ ਆ ਇਹ। ਦੁੱਧ ਡਰਾਈ ਆ ਗਈ, ਕੱਦ ਕਾਠ ਚੰਗਾ, ਵਜਨ ਬਹੁਤ ਆਗਾ। ਕੋਈ ਨਿੱਕੀ ਜਿਹੀ ਜਰਸੀ ਸਮਝਦੇ, ਵੱਡੀ ਜਰਸੀ ਹੈਗੀ ਪੂਰੀ ਵਧੀਆ ਗੱਬ ਵਾਲੀ ਹੈਗੀ। ਮੋੜ ਲਿਆ ਬਾਈ, ਵਜਨ ਬਹੁਤ ਆਗਾ, ਚੰਗੀ ਆ, ਸਮਝ ਪਲੀ ਬਹੁਤ ਆ ਗਈ, ਦੁੱਧੋਂ ਡਰਾਈ ਆ ਇਹ। ਨਿੱਕਾ ਨਿੱਕਾ ਕੰਨ ਹੈਗਾ, ਬੋਦੀ ਵਾਲੀ ਵਹਿੜ, ਜਰਸੀ ਬਰੀਡ ਆ ਗਈ। ਕਿਉਂਕਿ ਇਹਨਾਂ ਗਾਂਹ ਸਮਾਂ ਇਹਨਾਂ ਕਰਮ ਵਾਲੀਆਂ ਦਾ ਹੀ ਆ ਜਾਣਾ ਬਸ ਇਹ, ਤੁਸੀਂ ਵੇਖ ਸਕਦੇ ਹੋ ਜੀ। ਥਣ ਹੁਣ ਠੰਡੀ ਸੀਲ ਤੇ ਥਾਣਾ ਨੇੜ ਤੁਹਾਨੂੰ ਦਿਖਾ ਦਿੰਦੇ ਆ। ਦੇਖ ਲਓ ਤੁਸੀਂ, ਆ ਦੇਖੋ ਜਮਾਂ ਚਾਰ ਹੀ ਥਣ ਆ, ਕੋਈ ਫੋਟ ਛਾਂਗ ਨਹੀਂ ਗੀ।
ਸੁੱਕਿਆ ਪਿਆ।
ਆ ਨਿੱਕਾ ਜਿਹਾ ਮੌਕਾ ਦੋਸਤੋ ਦੇਖੋ ਤੁਸੀਂ, ਇਹ ਸੁੱਕਿਆ ਹੋਇਆ ਵਾ, ਇਹਦਾ ਕੋਈ ਇਹ ਪਾਸੇ ਆ, ਇਹ ਥਣ ਤੋਂ ਪਾਸੇ, ਥਣ ਪਾਸੇ ਰਹਿ ਗਿਆ, ਇਹ ਪਾਸੇ ਆ।
ਪਾਸੇ ਆਏ ਇਹ, ਹਾਂ ਪਾਸੇ ਆ ਥਣ ਤੋਂ, ਥਣ ਪਾਸੇ ਆ।
ਦੇਖੋ ਤੁਸੀਂ, ਇੱਕ ਜੇ ਸੁੱਕ ਜੂ ਬਸ ਇਹ, ਕਿਉਂਕਿ ਸੁੱਕੀ ਜਾਂਦਾ ਉਹ।
ਇਹ ਬਾਈ ਇੱਕ ਅੱਧੇ ਦਿਨ ਚ ਹੀ ਝੜ ਜਾਣਾ। ਹਾਂ,
ਕਿੰਨੇ ਦੇ ਦੇਣੀ ਫਿਰ ਇਹ?
ਮੁੱਲ ਭਾਵੇਂ ਚਾਲੀ ਕਰਾ ਲਓ, ਪੈਂਤੀ ਹਜ਼ਾਰ ਦੀ ਦੇ ਦੇਣੀ।
ਠੀਕ ਆ, ਪੈਂਤੀ ਪੈਂਤੀ ਵਿੱਚ ਛੋਟ ਛੱਪਾ।
ਹਾਂ ਹਾਂ, ਛੋਟ ਛੱਪਾ ਕਰ ਦੇਂਗੇ ਬਈ।
ਲਓ ਦੋਸਤੋ, ਜਮਾਂ ਦਾ ਮੁੱਲ ਪੈਂਤੀ ਪੈਂਤੀ ਹਜ਼ਾਰ ਆ। ਇਹਦਾ ਮਹੀਨਾ ਕਰਿੰਦਾ ਸੂਣ ਦਾ ਵਿੱਚ ਆਹ ਤੁਹਾਨੂੰ ਚਲੋ ਮਹੀਨਾ ਸਵਾ ਮਹੀਨੇ ਦੁੱਧ ਪਿਆ ਜੂਗੀ ਤੇ ਬਾਅਦ ਚ ਤੁਸੀਂ ਡਰਾਈ ਕਰ ਡੇਢ ਮਹੀਨੇ ਨੂੰ ਮਗਰ ਲਾ। ਦੋਨੇ ਵਹਿੜਾਂ ਚੰਗੀਆਂ, ਫੁੱਲ ਗੱਭਣ, ਦੋਨੇ ਗਰਮੀ ਰਹੇ ਤੇ ਗਰਮੀਆਂ ਸਮਝੋ ਤੋਹਫੇ ਹੀ ਆਗੇ ਇਹ। ਦੋਵਾਂ ਦਾ ਮੁੱਲ ਪੈਂਤੀ ਪੈਂਤੀ ਹਜ਼ਾਰ ਆ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਜੀ।